ਜੀ। ਕੀ ਗੱਲ ਹੈ? ਦੱਸੋ ਕੀ ਬਾਤ ਹੈ? ਇਹ ਤੁਹਾਡੇ ਨਾਲ ਨੀ ਬੀਬੀ ਹੈਂ? ਲੈ ਕੀ ਗੱਲ ਹੈ?
ਮਹਾਰਾਜ ਜੀ, ਉਹਨਾਂ ਦੇ ਚਾਰ ਬੱਚੇ ਸੀ, ਉਹ ਚਾਰੇ ਇੱਕੋ ਦਿਨ ਕਤਲ ਕਰ ਦਿੱਤੇ ਇਹਨਾਂ ਦੇ ਰਿਸ਼ਤੇਦਾਰਾਂ ਨੇ।
ਇੱਕੋ ਦਿਨ?
ਹਾਂਜੀ, ਇਹ ਬਾਹਰ ਮੁੰਡਾ ਜਾਂਦਾ ਸ਼ਾਹ ਭਾਈ ਸਾਹਿਬ ਕੰਮ ਤੇ ਸੀ।
ਇਹ ਕਿ- ਕਿੱਡੇ ਕਿੱਡੇ ਬੱਚੇ ਸਨ?
ਹਾਂਜੀ, ਤੇ ਆਇਆ ਕਿਤੇ। ਇੱਕ ਜੀ ਤੇਰਾਂ ਸਾਲਾਂ ਦਾ ਸੀ, ਦੂਜਾ ਸੱਤਾਂ ਸਾਲਾਂ ਦਾ।
ਹੂੰ। ਇਉਂ ਇਉਂ ਬਾਈ ਨੰਬਰ ਸਨ।
ਹਾਂਜੀ।
ਹੂੰ, ਕਿਉਂ ਉਹਨੇ ਕਿਉਂ ਕਰਤੇ?
ਹਾਂਜੀ ਬਾਬਾ ਜੀ, ਕੀ ਨਾ।
ਕੋਈ ਦੁਸ਼ਮਣੀ ਸੀ? ਤੁਹਾਡਾ ਰਿਸ਼ਤੇਦਾਰ ਕੀ ਲੱਗਦਾ ਸੀ ਉਹ? ਭਾਣਜਾ? ਇੱਥੇ ਹੀ ਲੰਡਨ ਵਿੱਚ ਹੀ? ਤੇ ਉਸ ਤੇ ਐਕਸ਼ਨ ਉਕਸ਼ਨ ਲਿਆ? ਕਿੰਨੀ ਦੇਰ ਦੀ ਗੱਲ ਹੈ?
ਚੌਥਾ ਮਹੀਨਾ।
ਹੂੰ।
ਚਾਰ ਮਹੀਨੇ ਹੋ ਗਏ।
ਚਾਰ ਮਹੀਨੇ।
ਜਿੱਥੇ ਦੀਵਾਨ ਲੱਗਦਾ ਨਾ ਆਪਣਾ, ਉੱਥੇ ਉੱਤੇ ਪਾਸੇ।
ਹਾਂ। ਉੱਥੇ ਰਹਿੰਦੇ ਨੇ। ਪੰਜਾਬ ਵਿੱਚ ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਜੀ ਕੋਟ।
ਕਿਹੜਾ ਕੋਟ?
ਬੜਾ ਕੋਟ ਦਾ ਛਾਉਣੀ, ਜਲੰਧਰ।
ਜਲੰਧਰ ਛਾਉਣੀ ਪਾਸ ਦੁਆਬੇ 'ਚ ਕੋਟ, ਸਾਡੇ ਪਾਸ ਵੀ ਤਿੰਨ ਚਾਰ ਕੋਟ। ਹੂੰ ਕਹਿ ਕੋਈ ਗੱਲ ਨਹੀਂ, ਜਿਹੜਾ ਹੋ ਗਿਆ ਹੁਣ ਉਹ ਤੇ ਫਿਰ ਤੁਸੀਂ ਐਕਸ਼ਨ ਉਕਸ਼ਨ ਚਲਾਇਆ?
ਹਾਂਜੀ, ਉਹ ਫੜਿਆ ਗਿਆ।
ਫੜਿਆ ਹੋਇਆ ਹੁਣ। ਇਹ ਜਿਹਾ ਆਦਮੀ ਹੈ, ਹੁਣ ਤਾਂ ਸਜ਼ਾ ਤਾਂ ਬੜੀ ਸਖਤ ਹੋਣੀ ਚਾਹੀਦੀ। ਸਜ਼ਾ ਹੀ ਹੈ, ਖੂਨ ਦੀ ਸਜ਼ਾ ਬਹੁਤ ਵੱਡੀ ਹੈ, ਕਿਉਂਕਿ ਇੱਥੇ ਦੀ ਜੇ ਗਵਰਨਮੈਂਟ ਉਹ ਤਾਂ ਬੜਾ ਨਿਆਂਕਾਰੀ ਹੈ। ਇਹ ਤਾਂ ਨਹੀਂ ਹੋ ਸਕਦਾ ਇਨਸਾਫ ਨਾ ਕਰੇ। ਇੰਡੀਆ ਵਗੈਰਾ ਵਿੱਚ ਤਾਂ ਪਤਾ ਕਹਿ ਨਹੀਂ ਸਕਦੇ, ਲੇਕਿਨ ਇੱਥੇ ਤਾਂ ਬੜਾ ਪੂਰਾ ਪੂਰਾ ਇਨਸਾਫ ਹੈ। ਉਹ ਹੋ ਜਾਏਗਾ ਭਾਈ। ਹੁਣ ਜੇ ਜਿਹੜੀ ਖੇਡ ਵਰਤ ਗਈ, ਉਹ ਦਿਲੋਂ ਮੁੜਦੀ ਨਹੀਂ ਹੁੰਦੀ। ਬਾਕੀ ਸਵਾਲ ਇਹ ਹੈ, ਵਾਹਿਗੁਰੂ ਤੁਹਾਨੂੰ ਹੋਰ ਬਖਸ਼ ਦੂ, ਘਬਰਾਓ ਨਾ।